ਹਾਂਜੀ, ਸਤਿ ਸ੍ਰੀ ਅਕਾਲ ਫੇਰ ਸਾਰਿਆਂ ਨੂੰ। ਦੇਖੋ, ਪ੍ਰੋਫੈਸਰ ਸਾਹਿਬ ਨੇ ਕੰਮ ਕਰਿਆ ਤਾਂ ਵਧੀਆ ਕਰਿਆ, ਪਹਿਲੀ ਗੱਲ ਤਾਂ ਇਹ ਹੈ। ਔਰ ਜਦੋਂ ਕੋਈ ਅਕਲਮੰਦ ਜਾਂ ਸਟੂਡੀਅਸ ਬੰਦਾ ਕੰਮ ਕਰਦਾ, ਉਹਦੇ 'ਚ ਲਿਆਕਤ ਝਲਕਦੀ ਹੈ। ਤੋ ਪ੍ਰੋਫੈਸਰ ਸਾਹਿਬ ਨੇ ਬਹੁਤ ਅੱਛਾ ਕੰਮ ਕਰਿਆ ਔਰ ਮੈਂ ਹਮੇਸ਼ਾ ਹੀ, ਅਸੀਂ ਇਹਨਾਂ ਦੀ ਇੰਟਰਵਿਊ ਵੀ ਸੁਣਦੇ ਹਾਂ, ਬੜੇ ਸਮਰਪਿਤ ਪੰਜਾਬ, ਪੰਜਾਬੀਅਤ। ਔਰ ਜਿਹੜੀ ਸਭ ਤੋਂ ਅੱਛੀ ਗੱਲ ਹੈ, ਜਿਹੜੀ ਨਵੀਂ ਜਨਰੇਸ਼ਨ ਆਮ ਤੌਰ 'ਤੇ ਫਿਲਮਾਂ 'ਚ ਵੀ ਇਸ ਤਰ੍ਹਾਂ ਹੁੰਦਾ, ਕਈ ਵਾਰੀ ਵਪਾਰ ਵੀ ਕਰਨਾ ਹੁੰਦਾ, ਪਰ ਇਹ ਗੁਰੂ ਘਰ ਨਾਲ ਜੋੜਨ ਵਾਲੀ ਫਿਲਮ ਹੈ, ਬੱਚਿਆਂ ਨੂੰ ਉਹ ਸੇਧ ਦਿੰਦੀ ਹੈ। ਇਹ ਬਹੁਤ ਅੱਛੀ ਗੱਲ ਹੈ, ਸਰਦਾਰੀ ਦੀ ਗੱਲ ਹੈ, ਪੰਜਾਬੀ ਦੀ ਗੱਲ ਹੈ ਔਰ ਪਰਮਾਤਮਾ ਕਰੇ ਇੱਦਾਂ ਦੀਆਂ ਫਿਲਮਾਂ ਬਣਦੀਆਂ ਰਹਿਣ।
ਸਰ, ਫਿਲਮ 'ਚ ਇੱਕ ਸਰਦਾਰਨੀ ਦੇ ਜਜ਼ਬੇ ਦੀ ਵੀ ਗੱਲ ਹੋਈ ਹੈ। ਜਿੱਥੇ ਸਰਦਾਰਾਂ ਦੀ ਪੱਗ ਦੀ ਗੱਲ ਹੋਈ ਹੈ, ਉੱਥੇ ਇੱਕ ਸਿੰਘਣੀ ਦੇ, ਇੱਕ ਸਰਦਾਰਨੀ ਦੇ ਜਜ਼ਬੇ ਦੀ ਵੀ ਗੱਲ ਹੋਈ ਹੈ।
ਹਾਂਜੀ।
ਉਹਦੇ ਲਈ ਕੀ ਕਹੋਗੇ?
ਮੈਂ ਤੁਹਾਡੇ ਜਜ਼ਬੇ ਦੀ ਵੀ ਕਦਰ ਕਰਦਾ, ਮੈਨੂੰ ਪਤਾ ਸੀ ਤੁਸੀਂ ਇਹੀ ਸਵਾਲ ਪੁੱਛੋਗੇ। ਦੇਖੋ, ਜਿਹੜੇ ਪਾਤਰ ਹੈ ਨਾ ਸਾਰੇ, ਉਹਨਾਂ ਸਾਰਿਆਂ ਨੇ ਆਪਣੀ ਆਪਣੀ ਜਗ੍ਹਾ ਕਮਾਲ ਕਰੀ ਹੈ। ਸਰਦਾਰਨੀ ਦਾ ਰੋਲ ਬਹੁਤ ਅੱਛਾ ਹੈ, ਸਿੱਧੂ ਦਾ ਬਹੁਤ ਅੱਛਾ ਹੈ, ਸਾਡੇ ਵਕੀਲ ਸਾਹਿਬ ਨੇ ਬਹੁਤ ਕਮਾਲ ਦਾ ਰੋਲ ਕਰਿਆ। ਆਮ ਤੌਰ 'ਤੇ ਪੰਜਾਬੀ ਫਿਲਮਾਂ 'ਚ ਇਸ ਤਰ੍ਹਾਂ ਕਈ ਵਾਰੀ ਕਰੈਕਟਰਾਈਜੇਸ਼ਨ ਨਹੀਂ ਹੁੰਦੀ, ਤਾਂ ਪ੍ਰੋਫੈਸਰ ਸਾਹਿਬ ਨੇ ਬਹੁਤ ਵਧੀਆ, ਬੱਚੀ ਦਾ ਰੋਲ ਬਹੁਤ ਸੋਹਣਾ ਹੈ। ਇੱਧਰ ਸਾਡੇ ਵੱਡੇ ਵਕੀਲ ਸਾਹਿਬ ਬਹੁਤ ਅੱਛਾ, ਮਨੋਰੰਜਕ ਵੀ ਹੈ ਔਰ ਯਥਾਰਥ ਵੀ ਹੈ, ਦੋਨੇ ਚੀਜ਼ਾਂ।
ਸੁਮਿਤ ਭਾਜੀ, ਥੋੜਾ ਸੈਂਟਰ 'ਚ ਆ ਜਾਓਗੇ ਪਲੀਜ਼?
ਹਾਂ, ਪੂਰਾ ਹੋ ਗਿਆ ਤਾਂ ਮੇਨ ਬੰਦਾ।
ਭਾਜੀ, ਅਸੀਂ ਤਾਂ ਦੇਖਿਆ ਨੈਟਫਲਿਕਸ ਤੇ ਬਾਲੀਵੁੱਡ ਦੇ ਜੋ ਲੈਜੈਂਡ ਨੇ, ਉਹਨਾਂ ਦੀ ਡਾਕੂਮੈਂਟਰੀਆਂ ਬਣਦੀਆਂ ਨੇ ਨਾ। ਸਾਡੇ ਪੰਜਾਬ ਦੇ ਲੈਜੈਂਡ ਸਾਡੇ ਨਾਲ ਖੜੇ ਨੇ।
ਮਾਫ
ਮਾਨ ਸਾਹਿਬ ਦੀ ਕੋਈ ਡਾਕੂਮੈਂਟਰੀ ਕੇਬਲ 1 ਤੇ ਆਉਣ?
ਨਹੀਂ।
ਹੁਣੇ ਓਕੇ ਕਰਾਓ।
ਨਹੀਂ।
ਸਾਈਨਿੰਗ ਚੈੱਕ ਨਾਲ ਲੈ ਕੇ ਖਲੋਨੇ ਆ।
ਅਸੀਂ ਹੁਣੇ ਅਨਾਉਂਸ ਕਰਦੇ ਹਾਂ।
ਸਰ, ਜਿਹੜੀ ਬਾਲੀਵੁੱਡ ਵਾਲੀਆਂ ਹੁੰਦੀਆਂ ਨਾ, ਉਹ ਮੱਖਣ ਮੁੱਖਣ ਲਾਇਆ ਹੁੰਦਾ। ਸਾਡੀਆਂ ਜ਼ਿੰਦਗੀਆਂ ਬਹੁਤ ਰਫ ਹੈ, ਅਸੀਂ ਆਪੇ ਨਹੀਂ ਬਹੁਤ ਕੁਝ ਦੱਸਣਾ ਚਾਹੁੰਦੇ। ਅਸੀਂ ਜਿਸ ਦੌਰ ਚੋਂ ਲੰਘੇ, ਉਹ ਬਹੁਤ ਖਤਰਨਾਕ ਸੀ। ਇਹ ਵੀ ਨਹੀਂ ਪਤਾ ਤੁਹਾਡੇ ਵਰਗਾ ਦੁਬਾਰਾ ਪਰਚਾ ਕਰਾ ਸਕੇ। ਸੋ ਦੇਖੋ, ਇਹ ਡਾਕੂਮੈਂਟਰੀਆਂ ਜਾਂ ਬਾਕੀ ਚੀਜ਼ਾਂ ਬਹੁਤ ਬਾਅਦ ਦੀਆਂ ਗੱਲਾਂ, ਜਦ ਤੱਕ ਆਪਾਂ ਚੰਗਾ ਕੰਮ ਕਰ ਸਕਦੇ ਪਹਿਲਾਂ ਉਹ ਕਰੀਏ।
ਫਿਰ ਇੱਕ ਚੰਗੀ ਫਿਲਮ ਮੰਗਾਂਗੇ ਅਸੀਂ ਤੁਹਾਡੇ ਤੋਂ ਕਿ ਤੁਸੀਂ ਰਲ ਕੇ ਦੁਬਾਰੇ ਸੁੱਚਾ ਸੂਰਮਾ ਤੋਂ ਬਾਅਦ ਹੋਰ ਸਾਡੇ ਲਈ ਕੁਝ ਬਣਾਓ ਤੇ ਲੈ ਕੇ ਆਓ ਆਡੀਅੰਸ ਨੂੰ ਦਿਖਾਈਏ ਆਪਾਂ।
ਦੇਖੋ, ਇਸ ਤਰ੍ਹਾਂ ਦਾ ਜਿਹੜਾ ਕੰਟੈਂਟ ਆਉਣ ਲੱਗਿਆ ਨਾ, ਇਹ ਬਹੁਤ ਅੱਛੀ ਗੱਲ ਹੈ। ਲੀਕ ਤੋਂ ਹਟ ਕੇ, ਹਾ ਹੀ ਤੋਂ ਪਰੇ, ਕੋਈ ਨੋ ਵੱਡਾ ਡਰਾਮਾ ਨਹੀਂ, ਬੜੀ ਇੱਕ ਸੰਖੇਪ ਤੇ ਇੱਕ ਆਮ ਬੰਦੇ ਦੀ ਕਹਾਣੀ ਹੈ। ਜਿੱਦਾਂ ਆਪਣੇ ਨਿੱਜੀ ਜ਼ਿੰਦਗੀ 'ਚ ਹੁੰਦਾ ਕਿ ਥਾਣੇਦਾਰ ਨਾਲ ਬਹਿਸ ਕਰਨੀ ਬਹੁਤ ਔਖੀ ਹੈ, ਇੱਦਾਂ ਪਰਚੇ ਹੋ ਜਾਂਦੇ ਆ। ਆ ਪਿੱਛੇ ਜਿਹੀ ਖਬਰ ਆਈ ਸੀ ਕਿ ਕੋਈ ਬੰਦਾ ਕ੍ਰਾਸ ਕਰ ਰਿਹਾ ਸੀ ਗੱਡੀ ਨੂੰ ਤੇ ਪੁਲਿਸ ਵਾਲੇ ਨੇ ਪਰਚਾ ਕਰਤਾ। ਸੋ ਇਹ ਇਸ ਤਰ੍ਹਾਂ ਦੀ ਲੜਾਈ ਦੀਆਂ ਫਿਲਮਾਂ ਇਹ ਬਣਨੀਆਂ ਚਾਹੀਦੀਆਂ, ਇਹ ਸਾਡੀਆਂ ਰੂਟਸ ਨਾਲ ਜੁੜੀਆਂ ਹੋਈਆਂ ਫਿਲਮਾਂ।
ਭਾਜੀ, ਤੁਸੀਂ ਹੈਪੀ ਹੋ ਜੀ? ਮਤਲਬ ਮਾਨ ਸਾਹਿਬ ਆਏ ਨੇ, ਚਾਰ ਚੰਦ ਲੱਗ ਗਏ।
ਜੇ Babbu Maan ਵਰਗੀ ਸ਼ਖਸੀਅਤ ਇਸ ਫਿਲਮ ਦੀ ਪ੍ਰੇਜ਼ ਕਰ ਰਹੀ ਹੈ, ਤਾਂ ਮੈਂ ਸਮਝਦਾ ਕਿ ਮੇਰੀ ਫਿਲਮ ਅੱਜ ਸਫਲ ਹੋ ਗਈ।
ਵਾਹ।
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਮੀਤ ਸਿੰਘ ਦਾ ਕਿ ਉਹਨਾਂ ਨੇ ਇਸ ਫਿਲਮ ਨੂੰ ਸਿਨੇਮੇ ਦੇ ਵਿੱਚ ਪਹੁੰਚਾਇਆ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਨੀਟੂ ਭਾਜੀ ਦਾ, ਗੁਰਪ੍ਰੀਤ ਸਿੰਘ ਨੀਟੂ ਜੀ ਦਾ, ਜਿਨ੍ਹਾਂ ਨੇ ਇਸ ਫਿਲਮ ਨੂੰ ਕਮਾਂਡ ਆਪਣੇ ਹੱਥ ਵਿੱਚ ਲੈ ਕੇ ਪੂਰਾ ਕਰਵਾਇਆ। ਔਰ ਮੈਂ ਸਾਰੀ ਟੀਮ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਇਹ ਬਹੁਤ ਔਖੇ ਤਰੀਕੇ ਨਾਲ ਫਿਲਮ ਬਣੀ ਔਰ ਅੱਜ ਤੁਸੀਂ ਫਿਲਮ ਦੇਖੀ ਹੈ, ਤੁਹਾਨੂੰ ਪਸੰਦ ਆ ਰਹੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਫਿਲਮ ਪਹਿਲੀ ਪੰਜਾਬੀ ਦੀ ਫਿਲਮ ਹੈ ਜਿਹੜੀ ਕਿ 9 ਭਾਸ਼ਾਵਾਂ ਦੇ ਵਿੱਚ ਡੱਬ ਹੋ ਕੇ ਓਰੀਜਨਲੀ ਪਹਿਲੀ ਵਾਰੀ ਰਿਲੀਜ਼ ਹੋ ਰਹੀ ਹੈ। ਔਰ ਮੈਂ ਸਮੀਤ ਸਿੰਘ ਹੋਰਾਂ ਦੀ ਇਸ ਕਰਕੇ ਹਮੇਸ਼ਾ ਰਿਸਪੈਕਟ ਕਰੂੰਗਾ ਕਿ ਉਹਨਾਂ ਨੇ ਇਸ ਫਿਲਮ ਤੋਂ ਪੈਸੇ ਕਮਾਉਣ ਦੀ ਨਹੀਂ ਸੋਚੀ। ਤੁਹਾਨੂੰ ਪਤਾ ਹੈ ਕਿ ਇਹਨਾਂ ਦੀ ਜਿਹੜੀ ਐਪ ਕੇਬਲ 1, ਜਿਸ ਤੇ 24 ਤਰੀਕ ਨੂੰ ਫਿਲਮ ਆ ਰਹੀ ਹੈ, ਟੋਟਲੀ ਨਿਊ ਹੈ, ਬਿਲਕੁਲ ਬ੍ਰਾਂਡ ਨਿਊ ਐਪ ਹੈ ਔਰ ਅਸੀਂ ਸਮਝ ਸਕਦੇ ਹਾਂ ਕਿ ਹਾਲੇ ਉਸਨੇ ਰੈਵਨਿਊ ਜਨਰੇਟ ਨਹੀਂ ਕਰਨਾ। ਇਸ ਦੇ ਬਾਵਜੂਦ ਵੀ ਸਮੀਤ ਸਿੰਘ ਹੋਰਾਂ ਨੇ ਕਿਹਾ ਕਿ ਇਹ ਫਿਲਮ ਤੇ ਇਸ ਦਾ ਮੈਸੇਜ, ਇਹ ਦੋਨੋਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਸਾਰੇ ਸੰਸਾਰ ਕੋਲੇ ਪਹੁੰਚਣੀਆਂ ਚਾਹੀਦੀਆਂ ਨੇ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ 9 ਭਾਸ਼ਾਵਾਂ ਦੇ ਰਾਹੀਂ ਕਿ ਇਹ ਪੰਜਾਬੀਆਂ ਨੂੰ ਫਿਲਮਾਂ ਵੀ ਬਣਾਉਣੀਆਂ ਆਉਂਦੀਆਂ ਨੇ, ਤੇ ਦੂਜਾ ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਿੱਖੀ ਕੀ ਹੈ, ਕਿ ਕਿੱਦਾਂ ਸਾਡੇ ਤੇ ਫੇਥ ਕੀਤਾ ਜਾਂਦਾ ਹੈ। ਇਹ ਸਟੋਰੀਆਂ ਨੇ ਕਿ ਜਦੋਂ ਕਿਸੇ ਦੇ ਉੱਪਰ ਭੀੜ ਬਣੇ ਤੇ ਉਹਨੂੰ ਮਾਂ ਕਹਿੰਦੀ ਹੈ ਕਿ ਤੂੰ ਜਾ ਕੇ ਕਿਸੇ ਸਰਦਾਰ ਕੋਲੇ ਖੜ੍ਹ ਜੀ। ਤਾਂ ਇਹ ਦੋ ਮੈਸੇਜ ਜਿਹੜੇ ਸੀ ਸਮੀਤ ਸਿੰਘ ਹੋਰਾਂ ਦੇ ਰਾਹੀਂ ਇਹ ਪੂਰੇ ਵਰਲਡ ਤੱਕ ਪਹੁੰਚਣਗੇ। ਮੇਰੇ ਲਈ ਅੱਜ ਇਹ ਬਹੁਤ ਵੱਡਾ ਦਿਨ ਹੈ। ਤੁਹਾਡਾ ਸਾਰੇ ਮੀਡੀਆ ਦਾ ਸ਼ੁਕਰੀਆ, ਮੇਰੀ ਸਾਰੀ ਟੀਮ ਦਾ ਸ਼ੁਕਰੀਆ, ਔਰ ਇੰਨੇ ਲੋਕ ਜਿਹੜੇ ਫਿਲਮਾਂ ਸਿਨੇਮਾ ਦੇਖਣ ਆਏ ਨੇ ਅੱਜ, ਖਾਸ ਤੌਰ ਤੇ Babbu Maan ਜੀ, ਹਰੀਸ਼ ਵਰਮਾ ਜੀ ਇੱਥੇ ਨੇ ਔਰ ਹੋਰ ਵੀ ਕਾਫੀ ਸਟਾਰ ਸਾਥੀ ਆਏ ਨੇ। ਮੈਂ ਨਾਮ ਸ਼ਾਇਦ ਉਲਟਾ ਪੁਲਟਾ ਕਰ ਜਾਊਂਗਾ ਇਸ ਵੇਲੇ। ਸੋਨੀਆ ਮਾਨ ਜੀ ਆਏ ਨੇ, ਤਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਪਾਲੀ ਜੀ, ਅਗਰ ਮਾਨ ਸਾਹਿਬ ਲਈ ਕੁਝ ਲਿਖਣਾ ਹੋਵੇ ਕਰੈਕਟਰ ਕੋਈ, ਕੀ ਸੋਚੋਗੇ ਤੁਸੀਂ ਫਿਰ?
ਇਹ ਬਹੁਤ ਵੱਡੇ ਬੰਦੇ ਆ
ਮੈਂ ਇਹਨਾਂ ਦੇ ਬਰਥਡੇ ਤੇ ਇਹਨਾਂ ਨੂੰ ਸਕ੍ਰਿਪਟ ਪੂਰੀ ਗਿਫਟ ਕਰ ਦੂੰਗਾ, ਕਹਿਣ ਤਾਂ ਸਹੀ ਮੈਨੂੰ।
ਪ੍ਰੋਫੈਸਰ ਸਾਹਿਬ, ਬਹੁਤ ਵਾਈਜ਼ ਹੈ।
ਮੈਂ ਇਹਨਾਂ ਦਾ ਮੰਨ ਕੇ ਚੱਲਦਾ ਕਿ ਸਾਡੇ ਕੋਲ ਇੱਕ ਸੁਪਰਸਟਾਰ ਹੈ, ਮਤਲਬ ਕਿ ਇਹ ਸਾਡੇ ਬਹੁਤ ਵੱਡੇ ਸੁਪਰਸਟਾਰ ਨੇ ਔਰ ਕਦੇ ਦੁਆ ਮੇਰੀ ਕਿ ਮੈਨੂੰ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲੇ।
ਅਰੇ ਨਹੀਂ ਨਹੀਂ ਭਾਜੀ, ਇਦਾਂ ਨਹੀਂ ਗੱਲ, ਤੁਸੀਂ ਬਹੁਤ ਵੱਡੇ ਹੋ, ਬਹੁਤ ਵੱਡੇ, ਬੜੇ ਪਿਆਰੇ ਤੇ ਸਤਿਕਾਰੇ ਹੋ।
Kuljinder ਸਿੰਘ ਸਿੱਧੂ ਜੀ ਪਲੀਜ਼, ਕਿੱਧਰ ਚਲੇ ਗਏ?
ਮਾਨ ਸਾਹਿਬ, ਇੱਕ ਛੋਟੀ ਜਿਹੀ।
Kuljinder ji ਸੇ।
ਇਹਨਾਂ ਨੇ ਬਹੁਤ ਜਾਨ ਲੜਾਈ, ਸਾਰਾ ਗੁਰਲੀਨ ਜੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਸਾਰੀ team the.
Thank you, sir. Thank.
Thank you very much, thank you ਜੀ, thank you. Mann ਸਾਹਿਬ ਆਓ ਤੁਸੀਂ ਸਾਡਾ ਸੈਂਟਰ 'ਚ ਹੀ ਰਹਿਣਾ ਬਾਬਿਓ, ਬਾਬਿਓ ਇੱਥੇ ਰਹੋ।
ਅਰੇ ਨਹੀਂ ਨਹੀਂ ਪ੍ਰੋਫੈਸਰ ਸਾਹਿਬ, ਪਲੀਜ਼ ਆਓ।
ਆਜੋ, ਤੁਸੀਂ ਅੱਗੇ ਹੋ ਜਾਓ, ਮੈਂ ਬੋਲ ਰਿਹਾ ਸੀ ਅੱਗੇ ਹੋ ਜਾਓ,
Thank you. ਜਿਵੇਂ ਪਾਲੀ ਜੀ ਨੇ ਦੱਸਿਆ ਇਸ ਫਿਲਮ ਬਾਰੇ, ਤੇ ਫਿਲਮ ਕਾਫੀ
ਸੈਂਟਰ 'ਚ ਆ ਜਾਓ।
ਸਰ, ਤੁਹਾਡਾ ਹੋਣਾ ਬਹੁਤ
ਓਕੇ, ਹਾਂਜੀ, ਫਿਲਮ ਕਾਫੀ ਔਕੜਾਂ ਤੋਂ ਬਾਅਦ ਪੂਰੀ ਹੋਈ ਹੈ। ਤੁਸੀਂ ਸਮਝ ਸਕਦੇ ਹੋ ਕਿ ਤਿੰਨ ਪ੍ਰੋਡਿਊਸਰਸ ਨੇ ਫਿਲਮ ਕੰਪਲੀਟ ਕੀਤੀ ਆ ਤੇ ਫਿਲਮ ਕਿਹੋ ਕਿਹੋ ਜਿਹੇ ਸਮਿਆਂ ਚੋਂ ਲੰਘੀ ਹੋਊਗੀ। ਸੋ ਫਿਲਮ ਜਿਵੇਂ ਰਾਣਾ ਆਹਲੂਵਾਲੀਆ ਹੁਣਾਂ ਨੇ ਸ਼ੁਰੂਆਤ ਕੀਤੀ, ਨੀਟੂ ਭਾਜੀ ਨੇ ਪੂਰੀ ਕਰਵਾਈ, ਸੁਮੀਤ ਜੀ ਨੇ ਆ ਕੇ ਉਹਨੂੰ ਇਸ ਲੈਵਲ ਤੱਕ ਲਿਆਂਦਾ, ਚਮਕਾ ਚਮਕੂ ਕੇ ਸੁਰਖੀ ਬਿੰਦੀ ਫਿਰ ਨਵੇਂ ਸਿਰੋਂ ਲਾ ਕੇ ਤੁਹਾਡੇ ਤੱਕ ਪਹੁੰਚਾਇਆ ਤੇ ਹੁਣ ਤੁਸੀਂ ਸਾਰੇ ਉਹਨੂੰ ਪਸੰਦ ਕਰ ਰਹੇ ਹੋ। ਸੋ ਮੈਂ ਬਹੁਤ ਲੱਕੀ ਹਾਂ ਕਿ ਪਾਲੀ ਜੀ ਨੇ ਮੈਨੂੰ ਇਸ ਕਰੈਕਟਰ ਦੇ ਲਈ ਚੁਣਿਆ। ਸੋ ਬਹੁਤ ਚੰਗਾ ਲੱਗ ਰਿਹਾ ਹੈ ਕਿ ਤੁਸੀਂ ਸਾਰੇ ਫਿਲਮ ਨੂੰ ਪਸੰਦ ਕਰਦੇ ਹੋ। Thank you very much.
ਆਓ ਸਾਰਾ ਜੀ।
ਮੈਂ ਬੋਲ ਚੁੱਕੀ ਹਾਂ, ਬਟ ਮੈਂ ਫੇਰ ਬੋਲ ਦਿੰਦੀ ਹਾਂ। ਮੈਂ ਤੁਹਾਡੇ ਤੋਂ ਪਹਿਲਾਂ ਹੀ ਬੋਲ ਚੁੱਕੀ ਹਾਂ, ਮੈਂ ਬਹੁਤ ਕੁਝ ਬੋਲ ਚੁੱਕੀ ਹਾਂ।
ਬੋਲੋ ਬੋਲੋ, ਤੁਸੀਂ ਵੀ ਨਹੀਂ ਬੋਲੇ।
ਆ ਜਾ, ਸਾਡੀ ਬੱਚੀ ਬੋਲੋ।
ਅੱਜ ਅਨਮੋਲ should say.
ਇਹਦੇ ਲਈ ਕਲੈਪਿੰਗ ਹੈ, ਕੁੜੀ ਨੇ ਬਹੁਤ ਵੱਡਾ ਕੰਮ ਕੀਤਾ।
Anmol.
Thank you sir, thank you so much. ਮੈਂ ਜੀ ਸਰ ਦੀ ਡਾਟਰ ਦਾ ਰੋਲ ਕੀਤਾ ਇਸ ਮੂਵੀ ਦੇ ਵਿੱਚ, ਸਰ ਤੇ ਮੈਮ ਦੀ। ਐਂਡ ਮੈਂ ਪਾਲੀ ਸਰ ਦੀ ਬਹੁਤ ਮਤਲਬ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਸ ਮੂਵੀ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ। ਮੈਂ ਮੈਮ ਨਾਲ ਕੰਮ ਕੀਤਾ, ਸਰ ਨਾਲ, ਮਤਲਬ ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਦੱਸ ਨਹੀਂ ਸਕਦੀ। ਐਂਡ ਤੁਹਾਨੂੰ ਸਭ ਨੂੰ ਮੂਵੀ ਕਿਵੇਂ ਦੀ ਲੱਗੀ? I hope ਸਭ ਨੂੰ ਵਧੀਆ ਲੱਗੀ ਹੋਵੇ। ਐਂਡ
ਪਛਾਣ ਲਿਆ ਕੁੜੀ ਨੂੰ, ਇਹ ਉਹੀ ਅਨਮੋਲ ਹੈ ਸਾਡੀ,
ਇਹ ਮੇਰੇ ਤੋਂ ਲੰਬੀ ਹੋ ਜਾਣੀ ਹੈ ਥੋੜੇ ਚਿਰ ਚ।
ਵੱਡੀ ਹੋ ਗਈ ਹੈ। ਆਓ ਜੀ।
Gurleen is here.
ਬਹੁਤ ਸੋਹਣਾ।
ਸਾਡੀ
Thank you so much, thank
Gurleen
ਸ਼ਰਾਬੀ ਵਕੀਲ
you, thank you so much.
is.
ਸ਼ਰਾਬਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹਾਂਗੀ ਕਿ Gurmukh ਆਪਣੇ ਆਪ 'ਚ ਇੱਕ ਮਾਸਟਰਪੀਸ ਹੈ। ਪਾਲੀ ਜੀ ਨੇ ਸਾਡੇ ਸਾਰਿਆਂ ਤੋਂ ਬਹੁਤ ਮਿਹਨਤ ਕਰਵਾਈ ਹੈ ਔਰ ਇਹਨਾਂ ਨੇ ਜੋ ਜੋ ਕੈਰੈਕਟਰ ਸੋਚਿਆ ਸੀਗਾ ਕਿ ਮੈਨੂੰ ਜਸ਼ਨ ਇੱਦਾਂ ਚਾਹੀਦੀ ਹੈ, Gurmukh ਇਹੋ ਜਿਹੀ ਚਾਹੀਦੀ ਹੈ ਜਾਂ ਸਾਰਾ ਇਹੋ ਜਿਹੀ ਚਾਹੀਦੀ ਹੈ, ਉਹੋ ਜਿਹਾ ਸਾਡੇ ਸਾਰਿਆਂ ਤੋਂ ਕੰਮ ਕਰਵਾਇਆ। ਐਂਡ Kuljinder ਜੀ ਦੀ ਲਾਈਫ ਦੀ, ਇਹ ਅੱਗੇ ਵੀ ਬਹੁਤ ਕੰਮ ਕਰਨਗੇ, ਹੁਣ ਤੱਕ ਦੀ ਮਾਸਟਰਪੀਸ ਹੈ। He has done wonderful job. ਜਿੰਨੇ ਵੀ ਅਵਾਰਡ ਹੈ, ਐਤਕੀ ਇਹਨਾਂ ਨੂੰ ਜਾਣੇ ਚਾਹੀਦੇ ਆ।
ਅਰੇ ਅਰੇ ਅਰੇ,
ਅਗਰ ਤੁਸੀਂ, ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੀ ਹਾਂ, ਅਗਰ ਤੁਸੀਂ ਆਪਣੀ ਸਿੱਖੀ ਨੂੰ ਪਿਆਰ ਕਰਦੇ ਹੋ, ਆਪਣੇ ਬੱਚਿਆਂ ਨੂੰ, ਫੈਮਿਲੀ ਨੂੰ ਇਹ ਫਿਲਮ ਜ਼ਰੂਰ ਦਿਖਾਇਓ, ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਬੀਇੰਗ ਅ ਸਿੱਖ ਅਸੀਂ ਇਸ ਫਿਲਮ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ ਔਰ ਇਹ ਫਿਲਮ ਥੀਏਟਰ ਲਈ ਬਣੀ ਸੀ, ਉੱਥੇ ਜ਼ਰੂਰ ਰਿਲੀਜ਼ ਹੋਣੀ ਚਾਹੀਦੀ ਹੈ।
Yay!
Thank you so much Pali ji, and thank you so much.
Thank you, thank you, <laughs> thank you.
ਬਿਲਕੁਲ sir, ਇਹ ਥੀਏਟਰ ਦੀ ਫਿਲਮ ਹੈ, ਇਹਨੂੰ ਥੀਏਟਰ 'ਚ ਜ਼ਰੂਰ ਲੈ ਕੇ ਜਾਓ ਔਰ ਜਿੱਥੇ ਵੀ ਵਰਲਡ ਵਿੱਚ ਪੰਜਾਬੀ ਹੈ, ਉਹਨਾਂ ਤੱਕ ਇਹ ਫਿਲਮ ਜ਼ਰੂਰ ਪਹੁੰਚਾਓ, ਸੀਰੀਅਸਲੀ।
Sameet ji, Sameet ji.
ਗੁਰਲੀਨ ਜੀ, ਪਰਿਵਾਰਕ ਮੈਂਬਰ ਹੋਣ ਦੇ ਨਾਤੇ ਨਾ ਅਸੀਂ ਮਾਨ ਸਾਹਿਬ ਨੂੰ 15 ਤੋਂ 16 ਵਾਰ ਕਹਿ ਚੁੱਕੇ ਹਾਂ ਹਸ਼ਰ 2 ਬਾਰੇ। ਤੁਸੀਂ ਥੋੜਾ ਜਿਹਾ ਸਿਫਾਰਿਸ਼ ਪਾਓ ਸਾਡੀ ਤੇ ਅਨਾਉਂਸ ਕਰ ਦਿਓ ਅੱਜ ਹੀ, ਮੈਂ ਤਾਂ ਕਹਿਣਾ ਆ ਜੀ। ਮਾਨ ਸਾਹਿਬ, ਅਸੀਂ 15 16 ਵਾਰ ਐਪਲੀਕੇਸ਼ਨ ਲਾ ਚੁੱਕੇ ਹਾਂ ਜੀ ਆਪਣੀ।
ਬੈਠਦੇ ਬੈਠਦੇ ਲਿਖ ਲੈਂਦੇ, ਲਿਖ ਲੈਂਦੇ।
ਤੁਸੀਂ ਸਾਰਿਆਂ ਨੇ ਮੈਨੂੰ ਵੈਸੇ ਹੀ ਹਸ਼ਰ 'ਚ ਬੜਾ ਬਦਨਾਮ ਕਰਤਾ ਸੀਗਾ ਕਿ ਬਾਈ ਨੂੰ ਛੱਡ ਗਈ, ਬਾਈ ਨੂੰ ਛੱਡ ਗਈ। ਉਹ ਇੱਕ ਕੈਰੈਕਟਰ ਸੀਗਾ, ਜੇ ਉਦੋਂ ਨਾ ਛੱਡਿਆ ਹੁੰਦਾ ਸ਼ਾਇਦ ਤੁਸੀਂ ਮੈਨੂੰ ਇੰਨਾ ਪਿਆਰ ਵੀ ਨਹੀਂ ਸੀ ਕਰਨਾ। ਤੇ ਹੁਣ Gurmukh ਵਿੱਚ ਮੈਨੂੰ ਸ਼ਰਾਬਨ ਸ਼ਰਾਬਨ ਨਾ ਕਹਿਣਾ ਸ਼ੁਰੂ ਕਰ ਦਿਓ, ਪਰ ਕਹੋਗੇ that's good, ਉਹ ਫੇਮਸ ਹੁੰਦਾ ਕੈਰੈਕਟਰ। Thank you ਜੀ, thank you.
2 ਦੇ ਵਿੱਚ ਜੋੜੀ ਬਣਵਾ ਦਾਂਗੇ ਮਾਨ ਸਾਹਿਬ ਨੂੰ ਕਹਿ ਕੇ।
Thank you.
And Mann Sahib the thank you ਕਹਿਣਾ ਚਾਹਾਂਗੀ ਜਿਨ੍ਹਾਂ ਨੇ ਹਸ਼ਰ ਵਿੱਚ ਮੈਨੂੰ ਚਾਂਸ ਦਿੱਤਾ, ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਆਈ। ਅੱਜ ਮੈਨੂੰ ਗੁਰਲੀਨ ਚੋਪੜਾ ਦੇ ਨਾਮ ਤੋਂ ਬਹੁਤ ਘੱਟ ਲੋਕ ਜਾਣਦੇ ਆ, ਲੋਕ ਸ਼ਗਨ ਦੇ ਨਾਮ ਤੋਂ ਜਾਣਦੇ ਆ। ਉਹਨਾਂ ਲਈ ਮੈਂ ਮਾਨ ਸਾਹਿਬ ਦਾ ਆਲਵੇਜ਼ thank you ਕਹਿਣਾ ਚਾਹਾਂਗੀ। ਪਲੀਜ਼ ਜ਼ਰੂਰ ਅੱਗੇ ਆਓ ਤੁਸੀਂ। ਐਂਡ ਜੀ ਹਾਂ, ਬਿਲਕੁਲ, ਹਮੇਸ਼ਾ ਇੱਕੋ ਹੀ ਦਰਜਾ ਮਿਲਿਆ ਕਿ ਬਾਈ ਨੂੰ ਛੱਡ ਗਈ, ਬਾਈ ਨੂੰ ਛੱਡ ਗਈ। ਪਲੀਜ਼ ਆਪਣੇ ਆਡੀਅੰਸ ਨੂੰ ਜ਼ਰੂਰ ਕਹੋ ਵੀ ਗੁਰਲੀਨ ਐਡੀ ਮਾੜੀ ਨਹੀਂ ਹੈ ਜਿੰਨੀ ਉਹ ਮੈਨੂੰ ਬਣਾਉਂਦੇ ਆ। ਪਲੀਜ਼ ਜ਼ਰੂਰ ਕਹੋ।
ਨਹੀਂ, ਗੁਰਲੀਨ ਬਹੁਤ ਚੰਗੀ ਕੁੜੀ ਹੈ ਔਰ ਬਹੁਤ ਸਿਆਣੀ ਕੁੜੀ ਹੈ। ਕੋਈ ਨਹੀਂ,
ਬਾਈ ਨੂੰ ਛੱਡ ਕੇ ਸ਼ਰਾਬੀ ਵਕੀਲ ਹੋ ਗਈ।
ਬਟ ਉਹਨਾਂ ਨੇ ਕਰੈਕਟਰ ਬਹੁਤ ਅੱਛਾ ਨਿਭਾਇਆ ਸੀ, ਲੋਕੀ ਅੱਜ ਵੀ ਚੇਤੇ ਕਰਦੇ ਆ। ਬਹੁਤ ਚੜ੍ਹਾਈ ਹੈ ਤੇਰੀ ਅੱਜ ਵੀ।
Thank you so much, everyone.
ਇਹ ਅਸੀਂ ਇਸ ਮੁੰਡੇ ਨੂੰ ਨਵਾਂ ਲਾਂਚ ਕੀਤਾ ਹੈ ਥੀਏਟਰ ਡਿਪਾਰਟਮੈਂਟ ਦਾ, ਇੰਡੀਅਨ ਦਾ।
Aman is here.
ਇਹ ਇਸ ਵਾਰ ਦੀ ਨਵੀਂ ਲਾਂਚਿੰਗ ਹੈ ਸਾਡੀ।
Thank you ਜੀ, thank you. ਬਹੁਤ ਗ੍ਰੇਟਫੁਲ ਹਾਂ, ਬਹੁਤ ਥੈਂਕਫੁਲ ਹਾਂ।
ਅੱਗੇ ਅੱਗੇ ਅੱਗੇ, just talk in front.
ਮੈਂ ਕਹਿ ਰਿਹਾ ਕਿ ਬਹੁਤ ਗ੍ਰੇਟਫੁਲ ਹਾਂ। ਡਿਪਾਰਟਮੈਂਟ 'ਚ ਪਾਲੀ ਸਰ ਕੋਲੋਂ ਪੜ੍ਹਿਆ ਤੇ ਉੱਥੋਂ ਨਿਕਲਦੇ ਹੀ ਉਹਨਾਂ ਨੇ ਮੌਕਾ ਦਿੱਤਾ ਮੈਨੂੰ, ਮੇਰੇ ਤੇ ਭਰੋਸਾ ਕੀਤਾ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਪਾਲੀ ਸਰ ਦਾ ਤੇ ਸਾਰੀ team the.
Thank you. ਸਭ ਤੋਂ ਪਹਿਲਾਂ ਸੁਮੀਤ ਜੀ, thank you so much for everything, and ਜਿੰਨੀ ਵੀ ਸਾਡੀ ਟੀਮ ਹੈ, Kuljinder ਜੀ, ਸਭ, ਮਾਨ ਸਾਹਿਬ, ਤੁਹਾਡਾ ਬਹੁਤ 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 ਧੰਨਵਾਦ, ਤੁਸੀਂ ਅੱਜ ਆਏ ਹੋ ਮੇਰੇ।
ਮੈਂ ਉਹਦਾ ਬੇਬੇ ਦਾ ਨੰਬਰ ਲਿਖ ਲਿਖਾ ਦੇ। ਜੀ ਜੀ, ਨਹੀਂ ਨਹੀਂ ਨਹੀਂ, ਆਪਾਂ ਸਾਰੇ ਇੱਕੋ ਪਰਿਵਾਰ ਦੇ ਹਾਂ। ਪ੍ਰੋਫੈਸਰ ਸਾਹਿਬ ਵੈਸੇ ਹੀ ਬਹੁਤ ਸਤਿਕਾਰਤ ਆ।
ਬਟ ਮੈਂ ਇੰਨੀ ਜ਼ਿਆਦਾ ਗ੍ਰੇਟਫੁਲ ਹਾਂ, ਮੈਂ ਤੁਹਾਡੀ ਬਹੁਤ ਵੱਡੀ ਫੈਨ ਹਾਂ ਤੇ ਮੈਂ ਅੱਜ ਮਤਲਬ ਤੁਸੀਂ ਸਾਡੇ ਲਈ ਆਏ ਹੋ, ਸਾਡੇ ਲਈ ਬਹੁਤ ਪ੍ਰਿਵਿਲੇਜ ਦੀ ਗੱਲ ਹੈ।
ਜੀ ਜੀ ਜੀ, ਲਿਵ ਲੌਂਗ। ਨਹੀਂ ਨਹੀਂ, ਤੁਸੀਂ ਸਾਡੇ ਆਪਣੇ ਹੋ ਔਰ ਸਾਡਾ ਫਰਜ਼ ਬਣਦਾ ਇੱਕ ਦੂਜੇ ਦੀ ਹੱਲਾਸ਼ੇਰੀ ਕਰਨਾ, ਕਿਉਂਕਿ ਜਦ ਪੰਜਾਬੀ ਜਿਹੜੀਆਂ ਸਾਡੀਆਂ ਫਿਲਮਾਂ ਜੇ ਐਸੇ ਰਫਤਾਰ 'ਚ ਬਣਨਗੀਆਂ ਤਾਂ ਹੀ ਸਾਡਾ ਸਿਨੇਮਾ ਸਿਰਜਿਆ ਜਾਊਗਾ।
ਐਂਡ ਇਸ
ਥੋੜ੍ਹਾ ਜਿਹਾ ਸਾਨੂੰ ਟਾਈਮ ਲੱਗੂਗਾ ਹੋਰ, ਬਟ ਅੱਛੀਆਂ ਫਿਲਮਾਂ ਔਰ ਕਮਾਲ ਦੀ ਗੱਲ ਇਹ ਹੈ ਕਿ ਗੁਰੂ ਘਰ ਨਾਲ ਜੋੜਨ ਵਾਲੀਆਂ ਫਿਲਮਾਂ। ਤੁਸੀਂ ਵੱਧ ਤੋਂ ਵੱਧ ਇਹਨਾਂ ਦਾ ਪ੍ਰਚਾਰ ਤੇ ਪ੍ਰਸਾਰ ਕਰੋ। ਬੰਬੇ ਦੀਆਂ ਖਬਰਾਂ ਘੱਟ ਲਾਇਆ ਕਰੋ, ਇੱਥੇ ਵਾਲੀਆਂ ਜ਼ਿਆਦਾ ਲਾਇਆ ਕਰੋ। ਹੈਂ, ਚਲੋ ਠੀਕ।
Thank you, thank you so much. Thank you everyone. Thank you, thank you.
ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ।
Okay.